ਪੰਜਾਬ ਵਿੱਚ ਚਾਰ ਵਿਧਾਨ ਸਭਾ ਹਲਕਿਆਂ 'ਚ ਜ਼ਿਮਨੀ ਚੋਣਾਂ ਅਮਨ ਅਮਾਨ ਦੇ ਨਾਲ ਖਤਮ ਹੋ ਗਈਆਂ। ਹੁਣ ਸਾਰਿਆਂ ਦੀਆਂ ਨਜ਼ਰਾਂ ਇਹਨਾਂ ਸੀਟਾਂ ਦੇ ਚੋਣ ਨਤੀਜਿਆਂ ਤੇ ਟਿਕੀਆਂ ਹੋਈਆਂ ਨੇ। ਚਾਰੇ ਸੀਟਾਂ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਤੇ ਮੁਕਾਬਲਾ ਕਾਫੀ ਜ਼ਬਰਦਸਤ ਰਿਹਾ। VOTING ਤੋਂ ਬਾਅਦ ਹੁਣ ਚਾਰੇ ਸੀਟਾਂ ਦੇ ਨਤੀਜੇ ਨੂੰ ਲੈ ਕੇ ਲੋਕ ਚਰਚਾ ਸਾਹਮਣੇ ਆ ਰਹੀ ਹੈ। ਇਸ ਦੇ ਮੁਤਾਬਕ ਇੱਕ ਵਾਰ ਫਿਰ ਤੋਂ aam aadmi party ਆਪਣੇ ਵਿਰੋਧੀਆਂ ਨੂੰ ਦੋ ਹਜ਼ਾਰ ਬਾਈ ਵਾਲਾ ਨਜ਼ਾਰਾ ਦਿਖਾ ਸਕਦੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਲੋਕਾਂ ਵਿੱਚ ਚੱਲ ਰਹੀ ਚਰਚਾ ਮੁਤਾਬਕ ਕਿਹੜੀ ਸੀਟ ਤੇ ਕਿਹੜਾ ਉਮੀਦਵਾਰ ਮਾਰ ਸਕਦਾ ਬਾਜ਼ੀ। ਪੰਜਾਬ 'ਚ ਚਾਰ ਵਿਧਾਨ ਸਭਾ ਸੀਟਾਂ ਤੇ ਹੋਣ ਵਾਲੀ ਉਪ ਚੋਣਾਂ ਵਿੱਚ ਸਾਰੀਆਂ ਸੀਟਾਂ ਤੇ ਮੁਕਾਬਲਾ ਕਾਫੀ ਜ਼ਬਰਦਸਤ ਰਿਹਾ, ਪਰ ਜਦੋਂ VOTING ਦੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤਾਂ ਇਹਨਾਂ ਸੀਟਾਂ ਦੇ ਨਤੀਜਿਆਂ ਨੂੰ ਲੈ ਕੇ ਲੋਕਾਂ ਦੀ ਰਾਏ ਸਾਹਮਣੇ ਆ ਰਹੀ ਹੈ, ਜਿਸ ਵਿੱਚ ਜ਼ਿਆਦਾਤਰ aam aadmi party ਨੂੰ ਹੀ ਵੱਡੀ ਜਿੱਤ ਮਿਲਦੀ ਦਿਖਾਈ ਦੇ ਰਹੀ। ਗਿੱਦੜਬਾਹਾ ਸੀਟ ਦੀ ਗੱਲ ਕਰੀਏ ਤਾਂ ਇਸ ਸੀਟ ਤੋਂ ਕਾਂਗਰਸੀ ਉਮੀਦਵਾਰ ਅਮਰਤਾ ਵੜਿੰਗ, ਆਪ ਵੱਲੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਭਾਜਪਾ ਵੱਲੋਂ ਮਨਪ੍ਰੀਤ ਸਿੰਘ ਬਾਦਲ ਚੋਣ ਮੈਦਾਨ ਵਿੱਚ ਕੁੱਦੇ ਹੋਏ ਸੀ। VOTING ਮੁਕੰਮਲ ਹੋਣ ਤੋਂ ਬਾਅਦ ਲੋਕਾਂ ਵੱਲੋਂ ਮਿਲ ਰਹੀ ਰਾਏ ਮੁਤਾਬਕ ਇਸ ਸੀਟ ਤੋਂ ਹਰਦੀਪ ਸਿੰਘ ਡਿੰਪੀ ਦਾ ਪਲੜਾ ਭਾਰੀ ਹੁੰਦਾ ਨਜ਼ਰ ਆ ਰਿਹਾ। ਬੇਸ਼ੱਕ ਇਹ ਸੀਟ ਰਾਜਾ ਵੜਿੰਗ ਨੇ ਉਸ ਸਮੇਂ ਜਿੱਤੀ ਸੀ ਜਦੋਂ ਪੰਜਾਬ ਵਿੱਚ ਆਪ ਦੀ ਲਹਿਰ ਚੱਲ ਰਹੀ ਸੀ, ਪਰ ਢਾਈ ਸਾਲਾਂ ਦੌਰਾਨ ਹਾਲਾਤ ਕਾਫੀ ਬਦਲ ਚੁੱਕੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਪਹਿਲਾਂ akali dal ਤੋਂ ਟਿਕਟ ਲੈ ਕੇ ਕਈ ਵਾਰ ਚੋਣ ਹਾਰ ਚੁੱਕੇ ਨੇ। ਇਸ ਨਾਲ ਹੀ ਇਸ ਵਾਰ ਉਹਨਾਂ ਨੂੰ ਹਮਦਰਦੀ ਦੀ ਵੋਟ ਮਿਲਣੀ ਵੀ ਲਾਜ਼ਮੀ। ਦੂਜਾ, ਇਸ ਵਾਰ akali dal ਚੋਣ ਮੈਦਾਨ ਵਿੱਚ ਨਹੀਂ ਹੈ, ਜਿਸ ਦੀਆਂ ਵੋਟਾਂ ਡਿੰਪੀ ਢਿੱਲੋਂ ਦੇ ਖਾਤੇ ਵਿੱਚ ਜਾਣਗੀਆਂ। ਵਿਰੋਧੀ ਭਾਵੇਂ ਜੋ ਮਰਜ਼ੀ ਆਖੀ ਜਾਣ। ਤੀਜਾ ਪੱਖ ਇਹ ਹੈ ਕਿ ਡਿੰਪੀ ਢਿੱਲੋਂ ਇਸ ਵਾਰ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੈ ਅਤੇ ਸਰਕਾਰ ਦੇ ਹਾਲੇ ਢਾਈ ਸਾਲ ਬਾਕੀ ਪਏ ਹੋਏ। ਚੌਥਾ ਇੱਕ ਹੋਰ ਪੱਖ ਡਿੰਪੀ ਢਿੱਲੋਂ ਦੇ ਹੱਕ ਵਿੱਚ ਜਾਂਦਾ ਹੈ, ਉਹ ਹੈ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਡਿੰਪੀ ਢਿੱਲੋਂ ਨੂੰ ਮੰਤਰੀ ਬਣਾਉਣ ਦਾ ਸੰਕੇਤ ਦੇਣਾ। ਹਰ ਹਲਕਾ ਵਾਸੀ ਇਹੀ ਚਾਹੁੰਦਾ ਹੈ ਕਿ ਉਸਦੇ ਹਲਕੇ ਦਾ ਵਿਕਾਸ ਹੋਵੇ। ਫਿਰ ਜੇਕਰ ਕਿਸੇ ਹਲਕੇ ਨੂੰ ਮੰਤਰੀ ਮਿਲ ਜਾਵੇ ਤਾਂ ਉਹਨਾਂ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ। ਦੂਜੇ ਪਾਸੇ ਰਾਜਾ ਵੜਿੰਗ ਨੇ ਵੀ ਭਾਵੇਂ ਹਲਕੇ ਦੇ ਵਿਕਾਸ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ, ਪਰ ਸੰਸਦ ਦੇ ਲਈ ਆਪਣਾ ਹਲਕਾ ਛੱਡ ਕੇ ਲੁਧਿਆਣੇ ਜਾਣਾ ਕਾਂਗਰਸੀ ਉਮੀਦਵਾਰ ਦੇ ਖਿਲਾਫ ਜਾ ਸਕਦਾ। ਦੂਜਾ, akali dal ਦਾ ਵੋਟ ਬੈਂਕ ਵੀ ਕਾਂਗਰਸੀ ਉਮੀਦਵਾਰ ਦੇ ਖੇਡ ਵਿਗਾੜ ਸਕਦਾ। ਇਸ ਤੋਂ ਇਲਾਵਾ ਪਰਿਵਾਰਵਾਦ ਦਾ ਠੱਪਾ ਵੀ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਦੀਆਂ ਵੋਟਾਂ ਨੂੰ ਖੋਰਾ ਲਾ ਸਕਦਾ। ਜ਼ਿਆਦਾਤਰ ਐਗਜ਼ਿਟ ਪੋਲ ਵਿੱਚ ਇਸ ਸੀਟ ਤੇ ਡਿੰਪੀ ਢਿੱਲੋਂ ਦੀ ਜਿੱਤ ਨੂੰ ਯਕੀਨੀ ਦੱਸਿਆ ਜਾ ਰਿਹਾ ਹੈ, ਜਦਕਿ ਕੁਝ ਐਗਜ਼ਿਟ ਪੋਲ ਵਿੱਚ ਦੋਵਾਂ ਵਿਚਾਲੇ ਸਖਤ ਮੁਕਾਬਲਾ ਹੋਣ ਦੀ ਵੀ ਗੱਲ ਆਖੀ ਜਾ ਰਹੀ ਹੈ। ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਤੀਜੇ ਨੰਬਰ ਤੇ ਆਉਣਗੇ, ਕਿਉਂਕਿ ਚੰਡੀਗੜ੍ਹ ਵਿਧਾਨ ਸਭਾ ਤੇ ਪੀਯੂ ਸੈਨੇਟ ਦੀਆਂ ਚੋਣਾਂ ਦਾ ਮਸਲਾ ਉਹਨਾਂ ਦੀਆਂ ਜੜ੍ਹਾਂ 'ਚ ਤੇਲ ਪਾ ਸਕਦਾ। ਹੁਣ ਗੱਲ ਕਰਦੇ ਹਾਂ ਹਲਕਾ ਚੱਬੇਵਾਲ ਦੀ, ਜਿੱਥੇ aam aadmi party ਵੱਲੋਂ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਇਸ਼ਾਨ ਚੱਬੇਵਾਲ ਚੋਣ ਮੈਦਾਨ ਵਿੱਚ ਨੇ। congress ਵੱਲੋਂ ਡਾਕਟਰ ਰਣਜੀਤ ਕੁਮਾਰ ਅਤੇ ਭਾਜਪਾ ਵੱਲੋਂ ਸੋਹਣ ਸਿੰਘ ਠੰਡਲ ਵੱਲੋਂ ਚੋਣ ਲੜੀ ਗਈ ਹੈ।
ਲੋਕਾਂ ਵਿੱਚ ਚੱਲ ਰਹੀ ਚਰਚਾ ਤੇ ਜ਼ਿਆਦਾਤਰ ਐਗਜ਼ਿਟ ਪੋਲਾਂ ਵਿੱਚ ਇਸ ਸੀਟ ਤੋਂ ਇਸ਼ਾਨ ਚੱਬੇਵਾਲ ਨੂੰ ਜੇਤੂ ਦਿਖਾਇਆ ਜਾ ਰਿਹਾ ਹੈ। ਇਸ ਦੇ ਕਈ ਕਾਰਨ ਨੇ। ਪਹਿਲਾ ਇਹ ਕਿ ਇਸ਼ਾਨ ਚੱਬੇਵਾਲ ਦੇ ਪਿਤਾ ਡਾਕਟਰ ਰਾਜਕੁਮਾਰ ਮੌਜੂਦਾ ਸਾਂਸਦ ਨੇ, ਜਿਨ੍ਹਾਂ ਨੂੰ ਪਾਰਟੀ ਬਦਲਣ ਦੇ ਬਾਵਜੂਦ ਲੋਕਾਂ ਨੇ ਦਿਲ ਖੋਲ੍ਹ ਕੇ ਵੋਟਾਂ ਪਾਈਆਂ ਅਤੇ ਸ਼ਾਨਦਾਰ ਜਿੱਤ ਦਿਵਾਈ। ਦੂਜਾ ਹੈ ਕਿ ਪਹਿਲਾਂ ਵੀ ਉੱਥੇ ਇੱਥੋਂ congress ਪਾਰਟੀ ਦੇ ਵਿਧਾਇਕ ਸਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਹਲਕੇ ਦੇ ਲੋਕਾਂ ਵਿੱਚ ਡਾਕਟਰ ਚੱਬੇਵਾਲ ਦੇ ਪ੍ਰਤੀ ਪਿਆਰ ਅਤੇ ਵਿਸ਼ਵਾਸ ਬਣਿਆ ਹੋਇਆ। ਉਹ ਭਾਵੇਂ ਪਾਰਟੀ ਬਦਲਣ ਜਾਂ ਨਾ ਬਦਲਣ, ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਸਿਰਫ ਤੇ ਸਿਰਫ ਡਾਕਟਰ ਚੱਬੇਵਾਲ ਨੂੰ ਵੋਟਾਂ ਪਾਈਆਂ। ਇਸ਼ਾਨ ਚੱਬੇਵਾਲ ਨੌਜਵਾਨ ਆਗੂ ਨੇ ਜੋ ਆਪਣੇ ਪਿਤਾ ਦੀ ਤਰ੍ਹਾਂ ਹੀ ਹਲਕੇ ਦੀ ਸੇਵਾ ਕਰਨਾ ਚਾਹੁੰਦੇ ਨੇ। ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੈ। ਵੱਡਾ ਕਾਰਨ ਇਹ ਹੈ ਕਿ ਵਿਰੋਧੀ ਧਿਰਾਂ ਦੀ ਵੀ ਡਾਕਟਰ ਚੱਬੇਵਾਲ ਦੇ ਖਿਲਾਫ ਕੁਝ ਖਾਸ ਪ੍ਰਚਾਰ ਨਹੀਂ ਕਰ ਸਕੀਆਂ। congress ਪਾਰਟੀ ਨੇ ਇੱਥੋਂ ਡਾਕਟਰ ਰਣਜੀਤ ਕੁਮਾਰ ਨੂੰ ਖੜ੍ਹਾ ਕੀਤਾ ਸੀ, ਜੋ ਬਸਪਾ ਛੱਡ ਕੇ congress ਵਿੱਚ ਸ਼ਾਮਲ ਹੋਏ ਸੀ। congress ਨੂੰ ਬਸਪਾ ਵਾਲੀ ਵੋਟ ਦਾ ਲਾਹਾ ਸੀ, ਪਰ ਉਹ ਲਾਹਾ congress ਨੂੰ ਮਿਲਦਾ ਦਿਖਾਈ ਨਹੀਂ ਦੇ ਰਿਹਾ। ਇਸੇ ਤਰ੍ਹਾਂ ਭਾਜਪਾ ਉਮੀਦਵਾਰ ਸੋਹਣ ਸਿੰਘ ਠੰਡਲ ਵੀ ਚੋਣ ਪ੍ਰਚਾਰ ਦੌਰਾਨ ਕੋਈ ਖਾਸ ਸਰਗਰਮੀ ਨਹੀਂ ਦਿਖਾ ਸਕੇ। ਭਾਜਪਾ ਉਮੀਦਵਾਰ ਹੋਣ ਕਰਕੇ ਹਰਿਆਣਾ ਨੂੰ ਚੰਡੀਗੜ੍ਹ ਵਿੱਚ ਵਿਧਾਨ ਸਭਾ ਲਈ ਜਗ੍ਹਾ ਦੇਣ ਦਾ ਮਸਲਾ ਤੇ ਪੀਯੂ ਦੀਆਂ ਸੈਨੇਟ ਚੋਣਾਂ ਰੁਕਵਾਉਣ ਦਾ ਮਸਲਾ ਤੇ ਕੇਂਦਰ ਸਰਕਾਰ ਨਾਲ ਕਿਸਾਨਾਂ ਦਾ ਫਸਿਆ ਹੋਇਆ ਪੇਚ, ਇਹ ਸਾਰੇ ਮਸਲੇ ਭਾਜਪਾ ਉਮੀਦਵਾਰਾਂ ਦੇ ਰਾਹ ਦਾ ਰੋੜਾ ਬਣੇ। ਲੋਕਾਂ ਦੀ ਰਾਏ ਅਤੇ ਐਗਜ਼ਿਟ ਪੋਲ ਮੁਤਾਬਕ ਇਸ ਸੀਟ ਤੋਂ aam aadmi party ਦੇ ਉਮੀਦਵਾਰ ਇਸ਼ਾਨ ਚੱਬੇਵਾਲ ਦੀ ਜਿੱਤ ਹੋਵੇਗੀ। ਇਸੇ ਤਰ੍ਹਾਂ ਜੇਕਰ ਡੇਰਾ ਬਾਬਾ ਨਾਨਕ ਸੀਟ ਦੀ ਗੱਲ ਕਰੀ ਕੀਤੀ ਜਾਵੇ ਤਾਂ ਇਸ ਸੀਟ ਤੋਂ aam aadmi party ਨੇ ਗੁਰਦੀਪ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ, ਜਦਕਿ congress ਪਾਰਟੀ ਵੱਲੋਂ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਚੋਣ ਲੜ ਰਹੀ ਸੀ ਅਤੇ ਭਾਜਪਾ ਵੱਲੋਂ ਰਵੀ ਕਰਨ ਸਿੰਘ ਕਾਹਲੋਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਇਸ ਸੀਟ ਤੇ ਪਿਛਲੀ ਵਾਰ ਭਾਵੇਂ ਰਵੀ ਕਰਨ ਸਿੰਘ ਕਾਹਲੋਂ ਮਹਿਜ਼ ਚਾਰ ਸੌ ਛਿਆਹਠ ਵੋਟਾਂ ਤੋਂ ਹਾਰੇ ਸੀ, ਪਰ ਇਸ ਵਾਰ ਉਹ ਤੀਜੇ ਨੰਬਰ ਤੇ ਖਿਸਕ ਸਕਦੇ ਨੇ, ਕਿਉਂਕਿ ਇਸ ਵਾਰ ਉਹ akali dal ਨਹੀਂ ਬਲਕਿ ਭਾਜਪਾ ਵੱਲੋਂ ਚੋਣ ਲੜ ਰਹੇ ਸੀ। ਕੇਂਦਰ ਸਰਕਾਰ ਨਾਲ ਪੰਜਾਬ ਦੇ ਚੱਲ ਰਹੇ ਮਸਲੇ ਬਾਰੇ ਭਾਜਪਾ ਉਮੀਦਵਾਰ ਦੇ ਆੜੇ ਆਏ ਨੇ। ਲੋਕਾਂ ਦਾ ਕਹਿਣਾ ਹੈ ਕਿ ਅਕਾਲੀ ਜਾਂ ਜੱਟ ਸਿੱਖ ਕਿਸਾਨ ਕਦੇ ਨਹੀਂ ਚਾਹਣਗੇ ਕਿ ਜਿਸ ਭਾਜਪਾ ਦੇ ਨਾਲ ਉਹਨਾਂ ਦਾ ਪੇਚ ਫਸਿਆ ਹੋਇਆ ਉਹ ਉਸ ਦੇ ਉਮੀਦਵਾਰ ਨੂੰ ਜਿਤਾਉਣ। ਜਿੰਨੀ ਕੁ ਵੋਟ ਰਵੀ ਕਰਨ ਸਿੰਘ ਕਾਹਲੋਂ ਨੇ ਇਸ ਵਾਰ ਭਾਜਪਾ ਦੀ ਹਾਸਲ ਕਰਨੀ ਸੀ, ਉਸ ਤੋਂ ਕਿਤੇ ਜ਼ਿਆਦਾ ਵੋਟ ਕੇਂਦਰ ਵੱਲੋਂ ਪੰਜਾਬ ਨਾਲ ਕੀਤੇ ਜਾਂਦੇ ਵਿਤਕਰੇ ਦੀ ਵਜ੍ਹਾ ਕਰਕੇ ਉਹਨਾਂ ਦੀ ਕੱਟੀ ਗਈ ਹੈ। ਖਬਰ ਤਾਂ ਇਹ ਵੀ ਮਿਲ ਰਹੀ ਹੈ ਕਿ ਸੁੱਚਾ ਸਿੰਘ ਲੰਗਾਹ ਸਮੇਤ ਕੁਝ ਹੋਰ ਅਕਾਲੀ ਲੀਡਰਾਂ ਨੇ ਵੀ akali dal ਦੀ ਵੋਟ ਆਪਣੇ ਉਮੀਦਵਾਰ ਨੂੰ ਪਵਾਈ ਹੈ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਜੇਕਰ ਵਾਕਈ ਅਜਿਹਾ ਹੋਇਆ ਤਾਂ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਕਾਂਗਰਸੀ ਉਮੀਦਵਾਰ ਦੀ ਵੀ ਖੇਡ ਵਿਗਾੜ ਸਕਦੇ ਨੇ। ਇਸ ਸੀਟ ਤੋਂ ਜ਼ਿਆਦਾਤਰ ਐਗਜ਼ਿਟ ਪੋਲ ਵਿੱਚ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਜੇਤੂ ਦਿਖਾਇਆ ਜਾ ਰਿਹਾ ਹੈ, ਜਦਕਿ ਕੁਝ ਆਪ ਅਤੇ congress ਵਿਚਾਲੇ ਸਖਤ ਟੱਕਰ ਦਿਖਾਈ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ ਪੰਜਾਬ ਦੀ ਦੂਜੀ ਸਭ ਤੋਂ ਅਹਿਮ ਸੀਟ ਬਰਨਾਲਾ ਸੀਟ ਦੀ। ਇਸ ਸੀਟ ਤੋਂ aam aadmi party ਵੱਲੋਂ ਸਾਂਸਦ ਮੀਤ ਹੇਅਰ ਦਾ ਕਰੀਬੀ ਹਰਿੰਦਰ ਸਿੰਘ ਧਾਲੀਵਾਲ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ, ਜਦਕਿ congress ਵੱਲੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ ਭਾਜਪਾ ਵੱਲੋਂ ਕੇਵਲ ਸਿੰਘ ਢਿੱਲੋਂ ਚੋਣ ਮੈਦਾਨ ਵਿੱਚ ਨਿਤਰੇ ਹੋਏ ਸੀ। ਇਸ ਤੋਂ ਇਲਾਵਾ ਮਾਨ ਦਲ ਵੱਲੋਂ ਗੋਬਿੰਦ ਸਿੰਘ ਸੰਧੂ ਅਤੇ ਇੱਕ ਆਜ਼ਾਦ ਉਮੀਦਵਾਰ ਗੁਰਦੀਪ ਬਾਠ ਵੀ ਆਪਣੀ ਕਿਸਮਤ ਅਜ਼ਮਾਉਣ ਲਈ ਉਤਰੇ ਹੋਏ ਸੀ। ਬੇਸ਼ੱਕ ਇਹ ਸੀਟ ਕਾਫੀ ਸਮੇਂ ਤੋਂ aam aadmi party ਦੇ ਕੋਲ ਰਹੀ ਹੋਵੇ, ਅਤੇ ਮੀਤ ਹੇਅਰ ਇੱਥੋਂ ਲਗਾਤਾਰ ਤਿੰਨ ਵਾਰ ਵਿਧਾਇਕ ਬਣੇ ਹੋਏ ਨੇ, ਪਰ ਇਸ ਵਾਰ ਇੱਥੇ aam aadmi party ਦੀ ਬੇੜੀ ਡਾਮਾਡੋਲ ਹੁੰਦੀ ਦਿਖਾਈ ਦੇ ਰਹੀ ਹੈ। ਇਸ ਦਾ ਵੱਡਾ ਕਾਰਨ ਹੈ ਕਿ ਪਾਰਟੀ ਚੋਂ ਬਾਗੀ ਹੋ ਕੇ ਆਜ਼ਾਦ ਚੋਣ ਲੜ ਰਿਹਾ ਗੁਰਦੀਪ ਸਿੰਘ ਬਾਠ, ਜਿਸ ਦਾ ਜਿੱਤਣਾ ਤਾਂ ਮੁਸ਼ਕਲ ਹੈ, ਪਰ ਉਸਨੇ ਆਪ ਦੀ ਵੋਟ ਬੈਂਕ ਨੂੰ ਪੂਰਾ ਖੋਰਾ ਜ਼ਰੂਰ ਲਗਾ ਦਿੱਤਾ। ਜੇਕਰ ਉਹ ਤਿੰਨ ਹਜ਼ਾਰ ਵੋਟ ਵੀ ਲੈ ਕੇ ਜਾਂਦਾ ਹੈ ਤਾਂ ਇਸ ਨਾਲ ਆਪ ਨੂੰ ਵੱਡਾ ਨੁਕਸਾਨ ਹੋਵੇਗਾ। akali dal ਦੀਆਂ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਇੱਥੇ ਮਾਨ ਦਲ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੂੰ ਪਈਆਂ ਨੇ, ਕਿਉਂਕਿ ਖੁਦ ਬਿਕਰਮਜੀਤ ਸਿੰਘ ਮਜੀਠੀਆ ਨੇ ਅਕਾਲੀ ਵੋਟਰਾਂ ਨੂੰ ਗੋਬਿੰਦ ਸਿੰਘ ਸੰਧੂ ਦਾ ਸਮਰਥਨ ਕਰਨ ਲਈ ਆਖਿਆ ਸੀ। ਇਸ ਤੋਂ ਇਲਾਵਾ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਵੀ ਗੋਬਿੰਦ ਸਿੰਘ ਸੰਧੂ ਦੇ ਸਮਰਥਨ ਦੀ ਗੱਲ ਆਖੀ ਗਈ ਸੀ। ਲੋਕਾਂ ਵਿੱਚ ਚੱਲ ਰਹੀ ਚਰਚਾ ਮੁਤਾਬਕ ਸੀਐਮ ਮਾਨ ਨੇ ਵੀ ਸੀਟ ਤੇ ਖਾਸ ਜ਼ੋਰ ਨਹੀਂ ਦਿਖਾਇਆ। ਕੁਝ ਲੋਕ ਤਾਂ ਇਹ ਵੀ ਆਖ ਰਹੇ ਨੇ ਕਿ ਸੀਐਮ ਸਾਹਿਬ ਤਾਂ ਗੁਰਦੀਪ ਬਾਠ ਨੂੰ ਖੜਾਉਣਾ ਚਾਹੁੰਦੇ ਸੀ, ਪਰ ਸਾਂਸਦ ਮੀਤ ਹੇਅਰ ਨੇ ਕੇਂਦਰੀ ਹਾਈ ਕਮਾਨ ਤੋਂ ਆਪਣੇ ਕਰੀਬੀ ਲਈ ਇਹ ਟਿਕਟ ਹਾਸਲ ਕੀਤੀ। ਆਪ ਵਿੱਚ ਪਈ ਇਸ ਫੁੱਟ ਦਾ ਅਸਰ ਕਿਤੇ ਨਾ ਕਿਤੇ ਚੋਣ ਨਤੀਜੇ ਵਿੱਚ ਜ਼ਰੂਰ ਦਿਖਾਈ ਦੇਵੇਗਾ, ਜਿਸ ਦਾ ਫਾਇਦਾ ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਵੀ ਹੋ ਸਕਦਾ ਹੈ। ਭਾਜਪਾ ਵੱਲੋਂ ਕੇਵਲ ਸਿੰਘ ਢਿੱਲੋਂ ਨੂੰ ਉਤਾਰਿਆ ਗਿਆ ਸੀ, ਜੋ ਬੇਸ਼ੱਕ ਬਰਨਾਲਾ ਤੋਂ ਇੱਕ ਦਮਦਾਰ ਉਮੀਦਵਾਰ ਸਨ, ਪਰ ਪੰਜਾਬ ਦੇ ਕੇਂਦਰ ਸਰਕਾਰ ਨਾਲ ਚੱਲ ਰਿਹਾ ਮੋਦੀ ਸਰਕਾਰ ਦਾ ਕਲੇਸ਼ ਉਹਨਾਂ ਦੇ ਵੋਟ ਬੈਂਕ ਨੂੰ ਖੋਰਾ ਲਗਾਉਂਦਾ ਦਿਖਾਈ ਦੇ ਰਿਹਾ। ਲੋਕਾਂ ਦੀ ਰਾਏ ਦੇ ਆਧਾਰ ਤੇ ਕੀਤੇ ਸਰਵੇ ਦੇ ਮੁਤਾਬਕ ਇਸ ਸੀਟ ਤੋਂ ਇਸ ਵਾਰ congress ਪਾਰਟੀ ਦਾ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਜ਼ੀ ਮਾਰ ਸਕਦਾ। ਇਸੇ ਤਰ੍ਹਾਂ ਮਾਨ ਦਲ ਦੇ ਉਮੀਦਵਾਰ ਬਰਨਾਲਾ ਤੋਂ ਗੋਬਿੰਦ ਸਿੰਘ ਸਿੱਧੂ ਅਤੇ ਗਿੱਦੜਬਾਹਾ ਤੋਂ ਸੁਖਰਾਜ ਸਿੰਘ ਨਿਆਮੀਵਾਲਾ ਦੀ ਵੀ ਖੈਰ ਪੱਲੇ ਪੈਂਦੀ ਦਿਖਾਈ ਨਹੀਂ ਦੇ ਰਹੀ। ਸ਼ਾਇਦ ਇਹੀ ਵਜ੍ਹਾ ਰਹੀ ਹੈ ਕਿ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਧੜੇ ਨੇ ਆਪਣੇ ਉਮੀਦਵਾਰ ਬਿਠਾਉਣ ਬਿਠਾਉਣਾ ਹੀ ਭਲਾਈ ਸਮਝਿਆ। ਇੰਜ ਜਾਪਦਾ ਹੈ ਕਿ ਉਹਨਾਂ ਨੇ ਹਵਾ ਦਾ ਰੁਖ ਭਾਂਪ ਲਿਆ ਸੀ। ਉਹ ਸਮਝ ਗਏ ਸੀ ਕਿ ਭਾਵੇਂ ਦੀਪ ਸਿੱਧੂ ਦੇ ਭਰਾ ਨੂੰ ਖੜਾਏ ਜਾਂ ਕਿਸੇ ਹੋਰ ਨੂੰ, ਜਿੱਤ ਹਾਸਲ ਨਹੀਂ ਕਰ ਸਕਾਂਗੇ, ਕਿਉਂਕਿ ਇਹਨਾਂ ਜ਼ਿਮਨੀ ਚੋਣਾਂ ਵਿੱਚ ਲੋਕ ਸਭਾ ਚੋਣਾਂ ਵਾਲੀ ਲਹਿਰ ਕਿਧਰੇ ਵੀ ਦਿਖਾਈ ਨਹੀਂ ਦਿੱਤੀ, ਜਿਸ ਲਹਿਰ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ ਸੀ। ਸੋ ਕੀਤੇ ਗਏ ਕੁਝ ਸਰਵੇ ਦੇ ਆਧਾਰ ਤੇ ਪੰਜਾਬ ਦੀਆਂ ਇਹਨਾਂ ਚਾਰ ਸੀਟਾਂ ਵਿੱਚੋਂ ਤਿੰਨ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ aam aadmi party ਆਪਣਾ ਝੰਡਾ ਲਹਿਰਾ ਸਕਦੀ ਹੈ, ਜਦਕਿ ਬਰਨਾਲਾ ਦੀ ਸੀਟ ਇਸ ਵਾਰ congress ਪਾਰਟੀ ਦੇ ਖਾਤੇ ਜਾ ਸਕਦੀ ਹੈ। ਸੋ ਤੁਹਾਡੇ ਮੁਤਾਬਕ ਇਹਨਾਂ ਚਾਰੇ ਸੀਟਾਂ ਤੇ ਕਿਹੜਾ ਉਮੀਦਵਾਰ ਬਾਜ਼ੀ ਮਾਰ ਸਕਦਾ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ Hamdard T V.